ਅੱਜ ਦੌਆਬਾ ਸਾਹਿਤ ਅਤੇ ਸਮਾਜਿਕ ਕੇਂਦਰ ਫਗਵਾੜਾ ਦੀ ਵਿਸ਼ੇਸ਼ ਮੀਟਿੰਗ ਅਹ, ਮੇਲੀ ਗੇਟ ਫਗਵਾੜਾ ਵਿਖੇ ਹੋਈ। ਇਸ ਮੀਟਿੰਗ ਵਿੱਚ ਅੱਜ ਸਾਡੇ ਸਭਾ ਦੇ ਚੇਅਰਮੈਨ ਅਹ, ਜਤਿੰਦਰ ਸਿੰਘ ਖਾਲਸਾ ਜੀ, ਪ੍ਰੋਜੈਕਟ ਡਾਇਰੈਕਟਰ ਸਾਡੇ ਡਾਕਟਰ ਐਸ ਪੀ ਮਾਨ ਜੀ, ਇਹਨਾਂ ਨਾਲ ਪੀਆਰਓ ਸਾਡੇ ਓਮ ਪ੍ਰਕਾਸ਼ ਪਾਲ ਜੀ, ਸਾਡੇ ਪ੍ਰੈਸ ਸਕੱਤਰ ਅਹ, ਸ਼ਰਮਾ ਜੀ, ਨਾਲ ਹੀ ਸਾਡੇ ਸੀਨੀਅਰ ਮੈਂਬਰ ਸਾਡੇ ਨੇ ਖੋਸਲਾ ਜੀ, ਇਸ ਤੋਂ ਇਲਾਵਾ ਪ੍ਰੈਸ ਨਾਲ ਸੰਬੰਧਿਤ ਲਵਪ੍ਰੀਤ ਸਿੰਘ ਰਾਏ ਜੀ ਅਤੇ ਮੀਡੀਆ ਇੰਚਾਰਜ ਖੁਸ਼ਪ੍ਰੀਤ ਕੌਰ, ਇਸ ਤੋਂ ਇਲਾਵਾ ਅਹ, ਸਰਦਾਰ ਗੁਰਨਾਮ ਸਿੰਘ ਜੀ ਤੇ ਹਰਵਿੰਦਰ ਸਿੰਘ ਜੀ, ਇਹਨਾਂ ਮੈਂਬਰਾਂ ਨੇ ਅੱਜ ਇਸ ਮੀਟਿੰਗ ਵਿੱਚ ਅੱਜ ਭਾਗ ਲਿਆ ਹੈਗਾ। ਅੱਜ ਦੀ ਜੋ ਮੀਟਿੰਗ ਹੈ, ਇਸ ਮੀਟਿੰਗ ਵਿੱਚ ਸਾਡਾ ਮੇਨ ਮਕਸਦ ਹੈ, ਇੱਕ ਅਸੀਂ ਪ੍ਰੋਜੈਕਟ ਕਰਨ ਜਾ ਰਹੇ ਹਾਂ, ਜਿਸ ਜਿਹੜਾ ਪ੍ਰੋਜੈਕਟ ਹੈਗਾ ਉਹ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅਹ, ਫਗਵਾੜਾ ਤੇ ਇਸ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਅਸੀਂ ਵੱਧ ਤੋਂ ਵੱਧ ਬੂਟੇ ਲਗਾਉਣੇ ਨੇ ਅਤੇ ਬੂਟੇ ਵੰਡਣੇ ਨੇ। ਸਾਡੇ ਇਸ ਪ੍ਰੋਜੈਕਟ ਦਾ ਨਾਮ ਵੀ ਇਹੀ ਹੈ, ਅਹ ਵਾਤਾਵਰਨ ਬਚਾਈਏ, ਸ਼ੁੱਧ ਬਣਾਈਏ, ਪੌਦੇ ਵੰਡੀਏ, ਪੌਦੇ ਲਾਈਏ, ਆਉਣ ਵਾਲੀ ਪੀੜ੍ਹੀ ਦੇ ਲਈ ਹਰਿਆ ਭਰਿਆ ਦੇਸ਼ ਬਣਾਈਏ। ਤੇ ਇਸ ਜੋ ਦਾ ਸਾਡਾ ਸਲੋਗਨ ਹੈ, ਇਸ ਸਲੋਗਨ ਨੂੰ ਮੁੱਖ ਰੱਖਦੇ ਹਾਂ ਅਸੀਂ ਅੱਜ ਦੀ ਜੋ ਮੀਟਿੰਗ ਕੀਤੀ ਸੀ। ਅੱਜ ਦੀ ਮੀਟਿੰਗ ਵਿੱਚ ਸਾਰੇ ਜਿੰਨੇ ਮੈਂਬਰਾਂ ਨੇ ਭਾਗ ਲਿਆ ਹੈਗਾ, ਸਾਰਿਆਂ ਨੇ ਇਸ ਪ੍ਰੋਜੈਕਟ ਤੇ ਆਪਣੀ ਖੁਸ਼ੀ ਵੀ ਪ੍ਰਗਟ ਕੀਤੀ ਹੈਗੀ ਆ ਤੇ ਉਹਨਾਂ ਨੇ ਕਿਹਾ ਹੈਗਾ ਉਹ ਤਨ ਮਨ ਧਨ ਨਾਲ ਇਸ ਪ੍ਰੋਜੈਕਟ ਨੂੰ ਸਿਰੇ ਵੀ ਚੜਾਉਣਗੇ। ਮੈਂ ਸਮੂਹ ਮੈਂਬਰਾਂ ਨੂੰ ਇੱਕ ਵਾਰੀ ਫਿਰ ਬੇਨਤੀ ਕਰਾਂਗਾ ਕਿ ਆਪਾਂ ਜੁਲਾਈ ਵਿੱਚ ਇਹ ਪ੍ਰੋਜੈਕਟ ਜੋ ਸ਼ੁਰੂ ਕਰਨਾ ਹੈ, ਵੱਧ ਤੋਂ ਵੱਧ ਪੌਦੇ ਵੰਡਣੇ ਵੀ ਨੇ ਤੇ ਵੱਧ ਤੋਂ ਵੱਧ ਪੌਦੇ ਅਸੀਂ ਲਗਾਣੇ ਵੀ ਨੇ। ਪੂਰੇ ਤਨ ਮਨ ਧਨ ਨਾਲ ਇਸ ਪ੍ਰੋਜੈਕਟ ਨੂੰ ਅਸੀਂ ਸਿਰੇ ਚੜਾਉਣਾ ਹੈ। ਅੱਜ ਜਿੰਨੇ ਅਸੀਂ ਮੈਂਬਰ ਇੱਥੇ ਆਏ ਨੇ, ਇੱਕ ਵਾਰੀ ਫਿਰ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਹੁਣ ਕੁਝ ਚਿਰ ਲਈ, ਦੋ ਮਿੰਟ ਲਈ ਸਾਡੇ ਡਾਇਰੈਕਟਰ ਐਸ ਪੀ ਮਾਨ ਜੀ, ਉਹ ਵੀ ਆਪਣੇ ਵਿਚਾਰ ਜਿਹੜੇ ਉਹ ਪੇਸ਼ ਕਰਨਗੇ। ਡਾਕਟਰ ਸਾਹਿਬ।
ਦੌਆਬਾ ਸਾਹਿਤ ਸਮਾਜਿਕ ਕੇਂਦਰ ਕਲੱਬ ਫਗਵਾੜਾ ਵੱਲੋਂ ਇੱਕ ਜੁਲਾਈ ਤੋਂ ਪੰਦਰਾਂ ਅਗਸਤ ਤੱਕ ਜੋ ਟਰੀ ਪਲਾਂਟੇਸ਼ਨ ਹੋਣੀ ਹੈ, ਉਹਦੇ ਵਿੱਚ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਰਹੂਗਾ। ਸਾਡੇ ਸਾਰੇ ਮੈਂਬਰ ਬਹੁਤ ਵਧੀਆ ਮੈਂਬਰ ਨੇ ਜੀ, ਜਤਿੰਦਰ ਸਿੰਘ ਜੀ, ਰਵਿੰਦਰ ਸਿੰਘ ਰਾਏ ਪ੍ਰਧਾਨ ਸਾਹਿਬ ਜੀ, ਸ਼੍ਰੀ ਓਮ ਪ੍ਰਕਾਸ਼ ਜੀ, ਚਾਵਲਾ ਜੀ, ਖੋਸਲਾ ਜੀ, ਲਵਪ੍ਰੀਤ ਜੀ, ਇਹ ਸਾਰੇ ਮੈਂਬਰਾਂ ਦਾ ਬਹੁਤ ਸਹਿਯੋਗ ਹੈਗਾ ਜੀ। ਸਭ ਤੋਂ ਸ਼ਰਮਾ ਜੀ ਨਾਲ ਬਹੁਤ ਵਧੀਆ ਸਹਿਯੋਗ ਹੈ ਨਾ। ਇਹਨਾਂ ਦੀ ਸਲਾਹ ਦੇ ਨਾਲ, ਇਹਨਾਂ ਦੇ ਨਾਲ ਹੋ ਕੇ ਸਾਰੇ ਇਹ ਟਰੀ ਪਲਾਂਟੇਸ਼ਨ ਦਾ ਕੰਮ ਇੱਕ ਜੁਲਾਈ ਤੋਂ ਪੰਦਰਾਂ ਅਗਸਤ ਤੱਕ ਕੀਤਾ ਜਾਵੇਗਾ ਜੀ।